ਪੀਣ ਵਾਲੇ ਪਾਣੀ ਦੇ ਅੱਧੇ ਪਿੰਡ ਦੇ ਬਾਹਰ ਦੀ ਪਾਈਪ ਪਈ। ਚਾਰ ਵੱਡੀਆਂ ਗਲੀਆਂ ਪੱਕੀਆਂ ਕੀਤੀਆਂ, ਜੋ ਕਿ ਮੰਦਰ ਵਾਲੀ ਗਲੀ, ਰਣਜੀਤ ਸਿੰਘ ਫੋਰਮੈਨ ਦੇ ਘਰ ਵਾਲੀ ਗਲੀ, ਗੁਰਦਿਆਲ ਸਿੰਘ। ਜੇ ਸਾਡੀ ਪੰਚਾਇਤ ਨਹੀਂ ਬਣੀ ਕੋਈ ਗੱਲ ਨਹੀਂ, ਅਸੀਂ ਦੂਜੀ ਪੰਚਾਇਤ ਨੂੰ ਕੰਮ ਨਹੀਂ ਕਰਨ ਦਿੰਦੇ। ਐਦਾਂ ਕੋਈ ਸਰਕਾਰੀ ਕੰਮ ਨੂੰ ਕੋਈ ਰੋਕ ਨਹੀਂ ਸਕਦਾ ਜੀ। ਪਰ ਉਹ ਦੋ ਚਾਰ ਬੰਦੇ ਇਹੋ ਜਿਹੇ ਹਨ, ਪੰਜ ਸੱਤ ਹੈ ਜੀ ਪਿੰਡ ਵਿੱਚ, ਜੋ ਉਹ ਇੰਨੀ ਘਿਨਾਉਣੀਆਂ ਹਰਕਤਾਂ ਕਰ ਰਹੇ ਹਨ, ਜਿਨ੍ਹਾਂ ਦਾ ਪੰਜ ਚਾਰ ਲੱਖ ਰੁਪਏ ਪਿੰਡ ਦਾ ਕੇਸਾਂ ਤੇ ਲਵਾਤਾ ਜੀ।
ਇਹ ਪਿੰਡ ਵਾਸਤੇ ਖੜੇ, ਸਾਰੇ ਕੇ ਭਲੇ ਵਾਸਤੇ ਖੜੇ, ਸਾਰੇ ਵਾਸਤੇ ਕੰਮ ਕਰ ਰਹੇ ਆ।
ਹਾਂਜੀ।
ਕੋਈ ਇਦਾਂ ਦੀ ਦਿੱਕਤ ਤਾਂ ਨਹੀਂ, ਕਿਸੇ ਕੀ ਸ਼ਿਕਾਇਤ ਹੋਵੇ ਵੀ ਹਾਂ ਤੁਹਾਡਾ ਕੰਮ ਸਾਡਾ ਕੰਮ
ਆਪਾਂ ਆਪਾਂ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਿਹਾ ਵੀ ਤੇਰਾ ਕੰਮ ਨਹੀਂ ਹੋਣਾ। ਮੈਂ ਤਾਂ ਹਰੇਕ ਵਾਰ ਉਹਨੂੰ ਐਦਾਂ ਕਹਿੰਦਾ ਵੀ ਕੋਰਟ ਵਿੱਚ ਝੋਲਾ ਚੱਕਣ ਨਾਲੋਂ ਪਿੰਡ ਵਿੱਚ ਬਹਿ ਕੇ ਮੁੱਦੇ ਸੋਲਵ ਕਰ ਲਏ ਜਾਣ। ਸ- ਸ- ਸਾਨੂੰ ਦੱਸੋ ਕਿ ਸਾਡਾ ਵਾਲੀ ਗਲੀ, ਇਕਬਾਲ ਸਿੰਘ ਦਿੱਲੀ ਵਾਲੇ ਉਹਨਾਂ ਦੇ ਘਰ ਵਾਲੀ ਗਲੀ, ਪੱਪੀ ਸਨ ਆਫ ਬੱਲੋ ਉਹਨਾਂ ਦੇ ਘਰ ਵਾਲੀ ਗਲੀ।
ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਸੈਣੀ ਮਾਜਰਾ ਵਿਖੇ, ਜਿੱਥੇ ਕਿ ਬਾਬਾ ਰਾਧੇ ਵਾਲਿਆਂ ਦੇ ਉੱਤੇ ਇੱਕ ਵੱਡਾ ਪ੍ਰੋਗਰਾਮ ਚੱਲ ਰਿਹਾ ਏ। ਹਰ ਸਾਲ ਵੱਡੇ ਪੱਧਰ ਤੇ ਇਹਨਾਂ ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾਂਦਾ ਏ। ਸੋ ਨਾਲ ਦੀ ਨਾਲ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਤੇ ਨਾਲ ਪੰਚਾਇਤ ਦੇ ਵੱਲੋਂ ਜਿਹੜਾ ਖੂਨਦਾਨ ਕੈਂਪ ਵੀ ਇੱਕ ਵੱਡੀ ਸੇਵਾ ਹੁੰਦੀ ਹੈ, ਉਹ ਵੀ ਲਗਾਇਆ ਗਿਆ ਹੈ ਤੇ ਨਾਲ ਅੱਜ ਆਮ ਇਜਲਾਸ ਕੀਤਾ ਗਿਆ, ਜਿਹਦੇ ਵਿੱਚ ਅਹਿਮ ਫੈਸਲੇ ਪੰਚਾਇਤ ਦੇ ਵੱਲੋਂ ਲਿੱਤੇ ਗਏ। ਸੋ ਅੱਜ ਜਿਹੜੀ ਪੰਚਾਇਤ ਪਿੰਡ ਸੈਣੀ ਮਾਜਰੇ ਦੀ ਸਰਪੰਚ ਤੇ ਹੋਰ ਪੰਚ ਤੇ ਮੈਂਬਰ, ਜਿਹੜੀ ਨਵੀਂ ਕਮੇਟੀ ਵੀ ਬਣਾਈ ਅੱਜ ਬਾਬਾ ਜਿਹੜੇ ਰਾਧਾ ਵਾਲੇ ਜਿਹੜਾ ਇਹਨਾਂ ਦਾ ਸਥਾਨ ਹੈ, ਇਹਨਾਂ ਦੀ ਕਮੇਟੀ ਵੀ ਨਵੀਂ ਬਣੀ, ਉਹ ਵੀ ਗੱਲਬਾਤ ਕਰਦੇ ਹਾਂ। ਸੋ ਨਾਲ ਦੀ ਨਾਲ ਤੁਹਾਨੂੰ ਪਹਿਲਾਂ ਤਸਵੀਰਾਂ ਵਿਖਾ ਦਿੰਦੇ ਕਿ ਜ- ਜਿਹੜੇ ਅੱਜ ਪਿੰਡ ਦੇ ਵਸਨੀਕ, ਸਰਪੰਚ, ਪੰਚ ਤੇ ਹੋਰ ਮੈਂਬਰ ਸਾਹਿਬਾਨ ਇੱਥੇ ਮੌਜੂਦ ਹੈ। ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਇੱਥੇ ਜਿਹੜੀ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਹਰ ਸਾਲ ਵੱਡੇ ਪੱਧਰ ਤੇ ਸ਼ਮੂਲੀਅਤ ਵੀ ਹੁੰਦੀ ਹੈ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਰਪੰਚ ਜੁਝਾਰ ਸਿੰਘ ਮੌਜੂਦ ਹੈ। ਸਰਪੰਚ ਸਾਹਿਬ, ਸੋ ਅੱਜ ਵੱਡਾ ਜਿਹੜਾ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਹੈ, ਕੈਂਪ ਵੀ ਲਗਾਇਆ ਗਿਆ ਤੁਹਾਡੇ ਵੱਲੋਂ। ਸੋ ਸਭ ਤੋਂ ਪਹਿਲਾਂ ਇਹ ਦੱਸੋ, ਜਿਹੜਾ ਅੱਜ ਆਮ ਇਜਲਾਸ ਕੀਤਾ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਅਹਿਮ ਫੈਸਲੇ ਤੁਹਾਡੇ ਵੱਲੋਂ ਲਏ ਗਏ?
ਅੱਜ ਆਮ ਇਜਲਾਸ ਵਿੱਚ ਆਪਾਂ ਨੇ ਪਿੰਡ ਵਿੱਚ ਕੁਝ ਫੈਸਲੇ ਜੋ ਲਏ ਗਏ, ਜਿਨ੍ਹਾਂ ਵਿੱਚ ਆਪਾਂ ਨੇ ਇੱਕ ਪੈਲਸ ਬਣਾਉਣਾ ਹੈ, ਇੱਕ ਸਟੇਡੀਅਮ, ਜੋ ਕਿ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਚੁੱਕਿਆ, ਸਟੇਡੀਅਮ ਹੈ ਜੀ, ਇੱਕ ਐਸੀ ਧਰਮਸ਼ਾਲਾ ਜੀ।
ਹੂੰ
ਆਪਣੇ ਮੁੱਦੇ ਕਾਫੀ ਨੇ ਜੀ ਹਲੇ, ਸਟਰੀਟ ਲਾਈਟਾਂ ਲਵਾਉਣੀਆਂ ਜੀ ਪਿੰਡ 'ਚ, ਕੈਮਰੇ ਲਗਾਉਣੇ ਆ ਜੀ, ਤੇ ਇੱਕ ਡਸਟਬਿਨ ਜੋ ਕੂੜੇ ਵਾਲੇ ਉਹ ਘਰ ਘਰ ਗਲੀ ਗਲੀ ਲਗਾਉਣੇ ਆ ਜੀ ਆਪਾਂ ਨੇ। ਇਹ ਫੈ- ਸਾਰੇ ਕੰਮ ਆਪਾਂ ਆਉਣ ਵਾਲੇ ਟਾਈਮਾਂ 'ਚ ਕਰਨੇ ਆ ਜੀ।
ਅੱਛਾ, ਤੁਸੀਂ ਇੱਦਾਂ ਜਿਹੜੇ ਇਹ ਕੰਮ ਪਹਿਲਾਂ ਵੀ ਕਹੇ ਸੀ ਵੀ ਇਹ ਆਉਣ ਵਾਲੇ ਟਾਈਮ ਵਿੱਚ ਹੋਣਗੇ, ਪਰ ਉਹ ਹਾਲੇ ਤੱਕ ਹੋਏ ਨਹੀਂ, ਕਿਤੇ ਦਿੱਕਤ ਆਈ ਹੈ?
ਨਹੀਂ ਜੀ, ਕੁਛ ਤਾਂ ਇਹ ਸਾਡੇ ਦੋ ਮਹੀਨੇ ਬਰਸਾਤ 'ਚ ਲੰਘੇ। ਇੱਕ ਆਪਾਂ ਸਭ ਤੋਂ ਵੱਡਾ ਕੰਮ ਜੋ ਚੋਈ ਦਾ ਸ਼ੁਰੂ ਕੀਤਾ ਸੀ, ਉਹਦੇ ਵਿੱਚ ਅਸੀਂ ਵੀਹ ਫੁੱਟ ਘੱਟੋ ਘੱਟ ਡੂੰਘੀ ਸੀ, ਜਿਹਦਾ ਵਿੱਚ ਮਿੱਟੀ ਪਾਈ, ਪਾਈਪਲਾਈਨ ਵਿਛਾਈ, ਉਹਦੇ 'ਚ ਆਪਾਂ ਨੂੰ ਦੋ ਢਾਈ ਮਹੀਨੇ ਲੱਗ ਗਏ। ਹੁਣ ਆਪਣਾ ਡੇਢ ਡੇਢ ਮਹੀਨੇ ਕੰਮ ਰੁਕਿਆ ਰਿਹਾ, ਕੋਈ ਬਰਸਾਤ ਕਰਕੇ ਰੁਕਿਆ ਰਿਹਾ। ਹੁਣ ਬਰਸਾਤ ਤੋਂ ਬਾਅਦ ਸਾਡੇ ਸਾਰੇ ਕੰਮ ਫੇਰ ਨੰਬਰ ਟੂ ਨੰਬਰ ਸਟਾਰਟ ਹੋ ਜਾਣਗੇ ਜੀ।
ਜਿਸ ਤਰ੍ਹਾਂ ਅੱਜ ਜਿਹੜਾ ਮਤਾ ਪਾਇਆ ਏ, ਨਵੀਂ ਕਮੇਟੀ ਵੀ ਬਣਾਈ ਗਈ ਹੈ, ਤੇ ਕਮੇਟੀ ਬਾਰੇ ਵੀ ਦੱਸੋ ਵੀ ਕਿਉਂ ਬਣਾਈ ਨਵੀਂ ਕਮੇਟੀ, ਜਿਹੜੀ ਪਹਿਲਾਂ ਚੱਲਦੀ ਸੀ ਉਹ ਕਿਉਂ ਹਟਾਈ ਹੈ?
ਜੋ ਕਮੇਟੀ ਸਾਡਾ ਰਾਧਾ ਵਾਲਾ ਬਾਬਾ ਜੀ, ਇੱਥੇ ਕ੍ਰਿਸ਼ਨ ਮਹਾਰਾਜ ਜੀ ਕਿਸੇ ਟਾਈਮ ਪਹਿਲੇ ਆਏ ਹਨ, ਇਹਦੀ ਬਹੁਤ ਪ੍ਰਸ਼ੰਸਾ ਹੈ ਜੀ। ਇਹਦੇ ਵਿੱਚ ਮਾਰਕੀਟ ਸਾਡੀਆਂ ਦੁਕਾਨਾਂ ਹਨ, ਉਹ ਵੀ ਇਸ ਕਮੇਟੀ ਦੇ ਅੰਡਰ ਹੈ ਜੀ। ਇਹਨਾਂ ਵੀ ਜੋ ਪੁਰਾਣੀ ਕਮੇਟੀ ਸੀ ਉਹਦੇ ਵਿੱਚ ਕੁਛ ਇੱਕ ਦੋ ਬੰਦੇ ਦੀ ਡੈਥ ਹੋ ਚੁੱਕੀ ਹੈ ਜੀ, ਕੁਛ ਇੱਕ ਦੋ ਬੰਦੇ ਬਾਹਰ ਚਲੇ ਗਏ ਹਨ, ਕੁਛ ਇੰਨੇ ਬਜ਼ੁਰਗ ਹੋ ਗਏ ਹਨ ਕਿ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ, ਇਹਨਾਂ ਕਰਕੇ ਸਾਨੂੰ ਨਵੀਂ ਕਮੇਟੀ ਦੀ ਚੋਣ ਕਰਨੀ ਪਈ।
ਅੱਛਾ, ਜ- ਜਦ- ਜਦੋਂ ਤੋਂ ਤੁਸੀਂ ਸਰਪੰਚ ਬਣੇ ਹੈ, ਤੁਹਾਡੀ ਪੰਚਾਇਤ ਨੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਕੰਮ ਹੁਣ ਤੱਕ ਕਰ ਦਿੱਤੇ ਹੈ?
ਸਾਡੀ ਪੰਚਾਇਤ ਨੇ ਹੁਣ ਤੱਕ ਕਾਫੀ ਕੰਮ ਕਰ ਦਿੱਤੇ ਨੇ। ਚਾਰ ਪੰਜ ਪਿੰਡ ਦੀਆਂ ਵੱਡੀਆਂ ਗਲੀਆਂ ਨੇ ਜੋ ਪੱਕੀਆਂ ਕਰਵਾਈਆਂ ਜੀ, ਤੇ ਉਸ ਤੋਂ ਬਾਅਦ ਪਿੰਡ ਵਿੱਚ ਸੀਵਰੇਜ ਦੀ ਇੱਕ ਪਾਸੇ ਦੀ ਪੂਰੀ ਸੀਵਰੇਜ ਦੀ ਲਾਈਨ ਪਵਾਈ ਤੇ ਇੱਕ ਪੀਣ ਵਾਲੇ ਪਾਣੀ ਦੀ ਲਾਈਨ ਪਵਾਈ ਹੈ ਜੀ। ਇੱਕ ਸਭ ਤੋਂ ਵੱਡਾ ਇੱਕ ਸ਼ਮਸ਼ਾਨ ਘਾਟ ਦਾ ਸ਼ੈੱਡ ਪਵਾਇਆ ਜੀ, ਫਰਸ਼ ਲੱਗਿਆ ਜੀ, ਉਹਨੂੰ ਟੇਬਲ ਬਣਾ ਕੇ ਮਾਰਬਲ ਪੱਥਰ ਲਗਵਾਇਆ ਜੀ।
ਜਿਸ ਤਰ੍ਹਾਂ ਤੁਸੀਂ ਇੱਕ ਅਨਾਉਂਸਮੈਂਟ ਵੀ ਕਰੀ ਹੈ ਕਿ ਜਿਹੜੇ ਪਿੰਡ ਦੇ ਵਿੱਚ ਦੋ ਚਾਰ ਬੰਦੇ ਇੱਦਾਂ ਦੇ ਹੈਗੇ ਹੈ ਜਿਹੜੇ ਪਿੰਡ ਦੇ ਵਿੱਚ ਦਿੱਕਤ ਕਰਦੇ ਆ ਕੰਮ ਚਲਾਉਣ ਦੇ ਵਿੱਚ, ਅੜਿੱਕਾ ਪਾਉਂਦੇ ਆ, ਤਾਂ ਉਹ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਉਹਦੇ ਬਾਰੇ ਵੀ?
ਇਹ ਕੰਮ ਨਹੀਂ ਚੰਗਾ ਲੱਗਦਾ, ਇਹ ਕੰਮ ਚੰਗਾ ਲੱਗਦਾ। ਜੇ ਕੋਈ ਇੱਕ ਬੰਦਾ ਕਹੇ ਕਿ ਮੈਨੂੰ ਇਹ ਕੰਮ ਚੰਗਾ ਲੱਗਦਾ, ਇੱਕ ਬੰਦੇ ਕਰਕੇ ਤਾਂ ਪੰਚਾਇਤ ਐਦਾਂ ਕਰ ਨਹੀਂ ਸਕਦੀ ਵੀ ਕੰਮ ਨਾ ਕਰੇ।
ਬਿਲਕੁਲ।
ਪਿੰਡ ਇਕੱਠਾ ਹੋਵੇ ਸਾਰਾ, ਜੇ ਜਿੱਧਰ ਸੱਠ ਪਰਸੈਂਟ ਵੋਟ ਆਉਂਦੀ ਸੀ ਉਹ ਕੰਮ ਕਰ ਦੇਣਾ, ਜੇ ਚਾਲੀ ਪਰਸੈਂਟ ਕਾ ਦਸ ਵੀਹ ਪਰਸੈਂਟ ਜਿਹੜੇ ਲੋਕ ਉਹ ਹਰੇਕ ਪਾਸੇ ਹੀ ਸਾਈਡ ਖਿੱਚਣ ਵਾਲੇ ਹੁੰਦੇ ਆ, ਉਹਨਾਂ ਦੀ ਅਸੀਂ ਪਰਵਾਹ ਵੀ ਨਹੀਂ ਕਰਨੀ।
ਚਲੋ ਏਦਾਂ ਜਿਹੜੀ ਅੱਜ ਤੁਸੀਂ ਇੱਕ ਗਰੁੱਪ ਵਗੈਰਾ ਵੀ ਬਣਾਇਆ, ਕਹਿੰਦੇ ਵੀ ਗਰੁੱਪ ਬਣਾਇਆ ਹੈ ਜਿਹਦੇ ਵਿੱਚ ਅਲੱਗ ਦੇ ਅਨਾਉਂਸਮੈਂਟ ਹੋਣਗੇ, ਉਹ ਕਿੱਦਾਂ ਦੀ ਅਨਾਉਂਸਮੈਂਟ ਆ ਜਿਹੜੀਆਂ ਉਹਦੇ ਵਿੱਚ ਹੋਣਗੀਆਂ, ਜਿਹੜਾ ਗਰੁੱਪ ਬਣਾਇਆ ਉਹ ਪਿੰਡ ਦੇ ਵਾਸਤੇ ਬਣਾਇਆ ਤੁਸੀਂ?
ਉਹ ਅਸੀਂ ਅੱਜ ਉਹ ਪਿੰਡ ਲਈ ਬਣਾਇਆ ਜੀ। ਉਹਦੇ ਵਿੱਚ ਕੇਵਲ ਪਿੰਡ ਦੇ ਹੀ ਬੰਦਿਆਂ ਦੇ ਨਾਮ ਹਨ, ਘਰ ਭਰ ਦੀ ਇੱਕ ਇੱਕ ਦੋ ਦੋ ਮੈਂਬਰ ਦੇ ਉਹਨਾਂ ਦੇ ਨੰਬਰ ਲਏ ਹਨ ਪਿੰਡ ਦੇ ਗਰੁੱਪ 'ਚ। ਉਹ ਗਰੁੱਪ 'ਚ ਸਿਵਾਏ ਇੱਕ ਬੰਦੇ ਤੋਂ, ਚਾਹੇ ਉਹ ਮੈਂ ਹੋਵਾਂ, ਉਸ ਬੰਦੇ ਤੋਂ ਇਲਾਵਾ ਕੋਈ ਬੰਦਾ ਕੁਝ ਵੀ ਬੋਲ ਕੇ ਨਹੀਂ ਪਾ ਸਕਦਾ।
ਹੂੰ
ਉਹ ਇੱਕੇ ਬੰਦਾ ਬੋਲ ਕੇ, ਜੇ ਜੇ ਕਿਸੇ ਨੂੰ ਕੋਈ ਅਨਾਉਂਸਮੈਂਟ ਕਰਾਣੀ ਹੈ ਉਹ ਮੈਨੂੰ ਮੇਰੇ ਫੋਨ ਤੇ ਫੋਨ ਕਰੇਗਾ ਕਿ ਇਸ ਗਰੁੱਪ 'ਚ ਇਹ ਚੀਜ਼ ਪਾ ਦਿਓ।
ਹੂੰ
ਉਸ ਵਿੱਚ ਕਈ ਵਾਰ ਐਦਾਂ ਹੁੰਦਾ ਕਿ ਮੈਂ ਕਿਸੇ ਕੰਮ ਤੇ ਹੋਵਾਂ, ਮੈਨੂੰ ਕਿਤੇ ਉੱਪਰੋਂ ਅਫਸਰ ਦਾ ਫੋਨ ਆ ਗਿਆ ਤੇਰੇ ਪਿੰਡ 'ਚ ਇਹ ਚੀਜ਼ ਦੀ ਸਾਰੇ ਪਿੰਡ ਨੂੰ ਪਤਾ ਲੱਗਣੀ ਚਾਹੀਦੀ ਹੈ। ਉਸ ਟਾਈਮ ਦੁਪਹਿਰ ਹੁੰਦਾ, ਗੁਰਦੁਆਰੇ 'ਚ ਨਹੀਂ ਪਾਠੀ ਹੁੰਦੇ, ਤਾਂ ਪਿੰਡ ਵਿੱਚ ਅਨਾਉਂਸਮੈਂਟ ਕਰਕੇ ਘਰ ਭਰ ਦੀ ਗੱਲ ਪਹੁੰਚ ਸਕਦੀ ਹੈ।
ਹੂੰ WhatsApp ਦੇ ਨਾਲ, ਠੀਕ ਹੈ।
ਹਰੇਕ ਮੈਸੇਜ ਹਰ ਟਾਈਮ ਹਾਂ WhatsApp ਗਰੁੱਪ 'ਚ ਹ-
ਅੱਛਾ, ਜਿਹੜੀ ਪਿੰਡ ਦੇ ਵਿੱਚ ਪ੍ਰੋਬਲਮ ਵਗੈਰਾ ਆਉਂਦੀ ਹੈ ਉਹ WhatsApp ਦੇ ਰਾਹੀਂ ਤੁਹਾਨੂੰ ਸੁਚੇਤ ਕੀਤਾ ਜਾ ਸਕਦਾ ਉਸ ਗਰੁੱਪ ਰਾਹੀਂ?
ਹਾਂ, ਉਸ ਗਰੁੱਪ ਰਾਹੀਂ ਆਪਾਂ ਸੁਚੇਤ ਕਰ ਸਕਦੇ ਹਾਂ।
ਕੋਈ ਵੀ ਕਰ ਸਕਦਾ ਹੈ।
ਹਾਂ ਜੀ,
ਹੂੰ ਕਿਸੇ ਤਰ੍ਹਾਂ ਵੀ ਪ੍ਰੋਬਲਮ ਹੈ, ਭਾਵੇਂ ਕਿਸੇ ਗੰਦਗੀ ਨੂੰ ਲੈ ਕੇ ਜਾਂ ਪਿੰਡ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਉਸ ਨੂੰ ਲੈ ਕੇ,
ਕੋਈ ਦੁੱਖ ਸੁੱਖ ਨੂੰ ਲੈ ਕੇ ਹੈ ਜੀ, ਕੋਈ ਮੰਨ ਲਓ ਕਈ ਵਾਰੀ ਉਹ ਦੁਪਹਿਰ ਨੂੰ ਦੱਸਦੇ ਕਿ ਬਾਈ ਕਣਕ ਵੰਡ ਹੋਣ ਲੱਗੀ, ਆਪਣੀ ਕਣਕ ਲੈਣ ਪਹੁੰਚ ਜਾਓ। ਕਈ ਵਾਰੀ ਡਿਸਪੈਂਸਰੀ 'ਚ ਕੋਈ ਟੀਕੇ ਲੱਗਣੇ, ਕੈਂਪ ਲੱਗਣਾ, ਹਾਂ ਸਾਰਾ ਕੁਝ ਆਪਾਂ ਲਾਸ ਗੁਰਦੁਆਰੇ ਅਨਾਉਂਸਮੈਂਟ ਤੋਂ ਬਜਾਏ ਗਰੁੱਪ 'ਚ ਬੋਲ ਪਾ ਕੇ ਪਾ ਕੇ ਘਰ ਭਰਤੀ ਹਰੇਕ ਮੈਸੇਜ ਪਹੁੰਚਾ ਸਕਦੇ ਹਾਂ ਜੀ।
ਉਹ ਸਾਰਾ ਉਹਦੇ ਵਿੱਚ ਹੋਊ। ਹੂੰ ਠੀਕ ਹੈ, ਸੋ ਬਹੁਤ ਵਧੀਆ ਜੀ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਆ, ਹੋਰ ਵੀ ਸਾਡੇ ਨਾਲ ਜਿਹੜੇ ਮੈਂਬਰ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਬਾ ਜੀ, ਅੱਜ ਇੱਕ ਹੋਰ ਵੀ ਅਨਾਉਂਸਮੈਂਟ ਕੀਤੀ ਹੈ ਤੁਸੀਂ ਕਿ ਜਿਹੜਾ ਕਣਕ ਦਾ ਡਿਪੂ ਤੁਸੀਂ ਹੋਰ ਪਾਸੇ ਤੇ ਜਿਹੜੀ ਕਣਕ ਲੈਣ ਜਾਂਦੇ ਸੀ, ਉਹ ਜਿਹੜਾ ਤੁਹਾਡੇ ਪਿੰਡ ਵਿੱਚ, ਉਹਦੇ ਬਾਰੇ ਦੱਸੋ।
ਸਾਡੇ ਨਾ ਦੋ ਢਾਈ ਕਿਲੋਮੀਟਰ ਤੇ ਤੀਵੀਆਂ ਨੂੰ ਤੁਰਕਾ ਜਾਣਾ ਪੈਂਦਾ ਏ।
ਹੂੰ
ਤੁਰਕਾ ਜਾਣੇ ਵਿੱਚ ਪਰੇਸ਼ਾਨੀ ਆਉਂਦੀ ਹੈ, ਹਰੇਕ ਕੋਲ ਵਹੀਕਲ ਨਹੀਂ ਹੁੰਦੇ।
ਹੂੰ
ਹੁਣ ਜਿਸ ਤਰ੍ਹਾਂ ਕਣਕ ਦੀ ਅਨਾਉਂਸਮੈਂਟ ਕਰਦੇ ਆ, ਜੋ ਆਦਮੀ ਆ ਉਹ ਦਿਹਾੜੀ ਦੱਪਿਆਂ ਤੇ ਗਏ ਵੇ ਹੁੰਦੇ ਆ, ਸਾਰਿਆਂ ਦੇ ਆਦਮੀ ਘਰਾਂ ਨਹੀਂ ਹੁੰਦੇ, ਇਸ ਕਰਕੇ ਬੜੀ ਪਰੇਸ਼ਾਨੀ ਆਉਂਦੀ ਹੈ।
ਹੂੰ ਹੂੰ
ਤਰਸ ਵੀ ਆਉਂਦਾ, ਕਈ ਵਿਚਾਰੇ ਗਰੀਬ ਹੈ, ਇਹਨਾਂ ਕੋਲ ਸਾਈਕਲ ਤੱਕ ਨਹੀਂ ਹੁੰਦਾ, ਉਹ ਕਿਸ ਤਰ੍ਹਾਂ ਲੈ ਕੇ ਆਉਂਗੀਆਂ। ਇਸ ਕਰਕੇ ਪੰਚਾਇਤ ਦੀ ਕੋਸ਼ਿਸ਼ ਹੈ ਵੀ ਜੋ ਡਿਪੂ ਹੈ, ਜੋ ਤੀਵੀਆਂ ਬੀਬੀਆਂ ਭੈਣਾਂ ਧੱਕੇ ਖਾਂਦੀਆਂ, ਉਹਨਾਂ ਨੂੰ ਜੋ ਉਹਨਾਂ ਦਾ ਛੁਟ ਛੁਟਕਾਰਾ ਹੋ ਸਕੇ ਇਸ ਚੀਜ਼ ਤੋਂ, ਪਿੰਡ ਮਾ ਜੇ ਪਿੰਡ ਦੇ ਵਿੱਚ ਕੋਈ ਬੰਦਾ ਕੋਈ ਚੁਣੇਗੇ, ਇੱਕ ਦੋ ਬੰਦਾ ਜੋ ਹੈਲਪ ਕਰੇ, ਕੋਈ ਲਾਲਚੀ ਨਾ ਹੋਵੇ, ਕੋਈ ਗਲਤ ਨਾ ਹੋਵੇ, ਕੋਈ ਟਾਂਕੇ ਵਗੈਰਾ ਲਾਣੇ ਵਾਲਾ ਹਰਾਮੀ ਬੰਦਾ ਨਾ ਹੋਵੇ, ਇਮਾਨਦਾਰ ਹੋਵੇ, ਕਿਉਂਕਿ ਇਹ ਸਰਕਾਰ ਗਰੀਬ ਬੰਦਿਆਂ ਨੂੰ ਕਣਕ ਦਿੰਦੀ ਹੈ।
ਜਾਣਾ ਨਹੀਂ ਪੈਣਾ, ਪਿੰਡ ਵਿੱਚ ਆ ਜਾਊਂਗਾ, ਪਿੰਡ ਵਿੱਚ ਆ ਜਾਊਂਗਾ ਇਹ। ਹੂੰ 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 ਹੂੰ
ਜੇ ਗਰੀਬ ਬੰਦਿਆਂ ਦਾ ਅਸੀਂ ਹੱਕ ਖਾਵਾਂਗੇ ਤਾਂ ਠੀਕ ਨਹੀਂ ਹੈਗਾ, ਭਲਾ ਹੋਣਾ ਚਾਹੀਦਾ।
ਭਲਾ ਹੂੰ
ਕੋਈ ਵੀ ਹੋ, ਐਕਸ ਵਾਈ ਜ਼ੈਡ, ਕੋਈ ਵੀ ਪਿੰਡ ਦਾ ਇਮਾਨਦਾਰ ਬੰਦਾ, ਜੋ ਉਹਦੀ ਦਿਹਾੜੀ ਵਗੈਰਾ ਜੋ ਵੀ ਬਣੇਗੀ, ਜੋ ਸਰਕਾਰ ਦੀ ਗਾਈਡਲਾਈਨ ਹੈ ਉਹਦੇ ਹਿਸਾਬ ਨਾਲ ਉਹਦੀ ਦਿਹਾੜੀ ਵਗੈਰਾ ਦੇਈ ਜਾਊਗੀ। ਇੱਦਾਂ ਦੀ ਗੱਲ ਨਹੀਂ, ਉਹਦੇ ਨਾਲ ਕੋਈ ਹੇਰਾਫੇਰੀ ਨਹੀਂ ਹੈਗੀ ਵੀ ਕੋਈ ਬੰਦਾ ਕੋਈ ਡਿਪੂ ਦਾ ਇੰਚਾਰਜ ਬਣੇ, ਭਾਵੇਂ ਮੈਂ ਬਣੇ, ਕੋਈ ਵੀ ਹੋਏ, ਐਨੀਵੇ ਕੋਈ ਵੀ ਹੋ, ਵੀ ਇਮਾਨਦਾਰੀ ਨਾਲ ਕੰਮ ਹੋਣਾ ਚਾਹੀਦਾ। ਇਹ ਗਰੀਬਾਂ ਦੇ ਢਿੱਡ ਤੱਕ ਦਾਣਾ ਜਾਣਾ ਚਾਹੀਦਾ, ਬੇਈਮਾਨੀ ਨਹੀਂ ਹੋਣੀ ਚਾਹੀਦੀ।
ਹੂੰ
ਤੇ ਇਹ ਵੀ ਬਹੁਤ ਬੜਾ ਉਪਰਾਲਾ ਨਵੀਂ ਪੰਚਾਇਤ ਦਾ ਵੀ ਆਹ ਚੀਜ਼ ਸਾਡੇ ਨਗਰ ਦੇ ਵਿੱਚ ਡਿਪੂ ਆ ਜੇ ਤਾਂ ਬਹੁਤ ਵਧੀਆ ਹੈ।
ਹੂੰ ਹੂੰ ਬਹੁਤ ਵਧੀਆ।
ਬਾਕੀ ਪੰਚਾਇਤ ਅੱਛਾ।
ਮੈਂ ਤੁਹਾਡੇ ਕੋਲ ਦੁਬਾਰਾ ਗੱਲ ਕਰਦਾ ਜੀ ਇੱਕ ਵਾਰੀ।
ਹਾਂ,
ਸੋ ਸਰਪੰਚ ਸਾਹਿਬ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਾਰਟੀ ਦੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ, ਕਿਉਂਕਿ ਪਿੰਡ ਦੇ ਵਿੱਚ ਤੁਸੀਂ ਲਗਾਤਾਰ ਕੰਮ ਵੀ ਕਰਵਾ ਰਹੇ ਹੋ ਵੀ ਗਏ ਹੋਣੇ ਵੀ ਹੈ, ਤਾਂ ਕਿਸੇ ਤਰ੍ਹਾਂ ਦਾ ਪਾਰਟੀ ਦੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ, ਗ੍ਰਾਂਟ ਗ੍ਰਾਂਟ ਵਗੈਰਾ ਆਈ ਤੁਹਾਡੇ ਕੋਲ?
ਫਿਲਹਾਲ ਤਾਂ ਜੀ ਸਰਕਾਰ ਵੱਲੋਂ ਤਾਂ ਇੱਕ ਰੰਗਲੇ ਪੰਜਾਬ ਦੀ ਜੋ ਇਹ ਹਰ ਪਿੰਡ ਨੂੰ ਪੰਜ ਪੰਜ ਲੱਖ ਰੁਪਏ ਦੇ ਹਨ, ਉਹਦਾ ਸਾਡੇ ਪਿੰਡ ਲਈ ਅਲਾਉਂਸ ਹੋਇਆ ਜੀ ਤਿੰਨ ਲੱਖ ਰੁਪਈਆ। ਉਹ ਆਪਾਂ ਦੇਖਾਂਗੇ ਜਦੋਂ ਆਊਗਾ, ਉਹਨੂੰ ਵੀ ਲਾਵਾਂਗੇ ਜੀ।
ਅਲਾਉਂਸ ਹੋਇਆ ਜੀ?
ਅਲਾਉਂਸ ਹੋਇਆ ਜੀ ਹਲੇ।
ਅੱਛਾ, ਕਿਸੇ ਤਰ੍ਹਾਂ ਦੀ ਗ੍ਰਾਂਟ?
ਉਸ ਤੋਂ ਇਲਾਵਾ ਹਲੇ ਕੋਈ ਗ੍ਰਾਂਟ ਨਹੀਂ ਆਈ ਜੀ।
ਅੱਛਾ,
ਉਸ ਤੋਂ ਇਲਾਵਾ ਜੋ ਸਾਡੇ ਪਿੰਡ 'ਚ ਸਾਮਲਾਤ ਦੇ ਜ਼ਮੀਨ ਵਿਕੀ ਸੀ, ਉਸ ਦਾ ਜੋ ਕਿ ਪੰਚਾਇਤ ਉਹਦਾ ਵਿਆਜ ਲਗਾ ਸਕਦੀ ਹੈ, ਉਹ ਵਿਆਜ ਲਗਾ ਕੇ ਆਪਾਂ ਕੰਮ ਕਰ ਰਹੇ ਹਾਂ।
ਹਾਂ, ਹੂੰ ਵਿਆਜ, ਠੀਕ ਹੈ। ਅੱਛਾ, ਉਹਦੇ ਨਾਲੇ ਚੱਲ ਰਿਹਾ ਕੰਮ।
ਹਾਂਜੀ, ਵਿਆਜ ਉਹਦੇ ਨਾਲ ਹੀ ਕੰਮ ਚੱਲ ਰਿਹਾ ਜੀ।
ਅੱਛਾ, ਯਾਨੀ ਕਿ ਸਰਕਾਰ ਦੇ ਵੱਲੋਂ ਹਰ ਕੋਈ ਇਦਾਂ ਦੀ
ਹਾਲ ਤੱਕ ਸਰਕਾਰ ਵੱਲੋਂ ਨਹੀਂ ਹੋਇਆ ਜੀ ਕੋਈ ਵੀ ਉਹ।
ਕੋਈ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ, ਕਹਿਣਾ ਚਾਹੁੰਦੇ ਕੁਛ
ਆਪਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ, ਜਿੰਨਾ ਸਰਕਾਰ ਸਾਡਾ ਸਾਥ ਦੇਊਗੀ ਜੀ, ਗ੍ਰਾਂਟ ਵਗੈਰਾ ਦੇਊਗੀ, ਤਾਂ ਹੀ ਅਸੀਂ ਪਿੰਡ ਚੋਂ ਗੰਦ ਕੱਢ ਸਕਦੇ ਹਾਂ ਜੀ।
ਇੱਧਰ? ਹੂੰ
ਤਾਂ ਹੀ ਆਪਾਂ ਅਗਲੇ ਪੰਜ ਸਾਲ ਤੱਕ ਤਾਂ ਹੀ ਆਪਾਂ ਪਿੰਡ ਨੂੰ ਕਹਿ ਸਕਦੇ ਹਾਂ ਕਿ ਬਈ ਵੋਟਾਂ ਪਾਓ।
ਹੂੰ
ਹੁਣ ਜੇ ਸਰਕਾਰ ਸਾਡੇ ਨਾਲ ਖੜੂਗੀ, ਅਸੀਂ ਸਰਕਾਰ ਨਾਲ ਖੜੂਗੇ ਜੀ।
ਹੂੰ ਅੱਛਾ, ਇੱਕ ਤੁਸੀਂ ਸ਼ੁਰੂ ਵਿੱਚ ਗੱਲ ਕਹੀ ਸੀ ਕਿ ਜਿਹੜਾ ਇਹ ਸਥਾਨ ਹੈ, ਇੱਥੇ ਕ੍ਰਿਸ਼ਨ ਜੀ ਆਏ ਸੀ। ਕ੍ਰਿਸ਼ਨ ਜੀ ਆਏ ਜੀ?
ਹਾਂਜੀ ਹਾਂਜੀ, ਕ੍ਰਿਸ਼ਨ ਮਹਾਰਾਜ ਜੀ ਬਹੁਤ ਪੁਰਾਣੇ ਟਾਈਮ 'ਚ ਖੁਦ ਆਏ ਸੀ, ਉਸ ਤੋਂ ਬਾਅਦ ਰਤਵਾੜਾ ਸਾਹਿਬ ਗਏ ਸੀ, ਉਹ ਤੋਂ ਅੱਗੇ ਉਸ ਉਦੋਂ ਤੋਂ ਹੀ ਇਸ ਮੰਦਿਰ ਦੀ ਮਾਨਤਾ ਜੀ, ਰਾਧਾ ਵਾਲਾ ਬਾਬਾ ਇਸ ਲਈ ਕਿਹਾ ਜਾਂਦਾ ਜੀ ਇਹਨੂੰ।
ਹਾਂ, ਇਹ ਇਤਿਹਾਸ ਇਤਿਹਾਸ ਹੈ, ਇਤਿਹਾਸ ਦੇ ਵਿੱਚ ਯਾਨੀ ਕਿ ਪਿੱਛੇ ਤੇ ਚੱਲਦਾ ਆ ਰਿਹਾ। ਤੁਸੀਂ ਕਿੱਥੇ ਤੇ ਪਤਾ ਕਰਿਆ ਜੀ?
ਸਾਡੇ ਬਹੁਤ ਬਜ਼ੁਰਗ ਦਾਦੇ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਜੀ। ਇੱਥੇ ਸਾਲ 'ਚ ਦੋ ਵਾਰ ਜੱਗ ਹੁੰਦਾ ਜੀ, ਇੱਕ ਸਤੰਬਰ ਮਹੀਨੇ 'ਚ, ਇੱਕ ਜਨਵਰੀ ਮਹੀਨੇ 'ਚ।
ਅੱਛਾ, ਹੂੰ
ਦੋ ਫਰਵਰੀ 'ਚ ਪਹਿਲੇ ਹਫ਼ਤੇ ਇੱਕ ਸਤੰਬਰ 'ਚ।
ਹੂੰ ਹੂੰ
ਇਹ ਜੱਗ ਲਾਗ ਲੱਗਦੇ ਪੰਜ ਚਾਰ ਪਿੰਡਾਂ ਦਾ ਇਕੱਠਾ ਹੋ ਕੇ ਹੁੰਦਾ ਜੀ। ਬਹੁਤ ਸੰਗਤ ਆਉਂਦੀ ਹੈ ਜੀ, ਬਹੁਤ ਰੌਣਕਾਂ ਲੱਗਦੀਆਂ ਜੀ, ਸਾਰੇ ਬਾਬੇ ਦੀ ਮਾਨਤਾ ਕਰਦੇ ਨੇ।
ਅੱਛਾ, ਜਿਹੜਾ ਅੱਜ ਖੂਨਦਾਨ ਕੈਂਪ ਲੱਗਿਆ ਉਹਦੇ ਬਾਰੇ ਵੀ ਦੱਸ ਦਿਓ ਵੀ ਜਿਹੜਾ ਖੂਨਦਾਨ ਕੈਂਪ ਕਿੱਥੇ ਦੀ ਟੀਮ ਆਈ ਹੈ?
ਇਹ ਖੂਨਦਾਨ ਕੈਂਪ ਪੀਜੀਆਈ ਤੋਂ ਟੀਮ ਆਉਂਦੀ ਹੈ ਜੀ। ਇਹ ਕਾਫੀ ਸਾਲ ਤੋਂ ਲਗਾਤਾਰ ਆ ਰਹੇ ਨੇ, ਕੁਝ ਇੱਕ ਦੋ ਸਾਲ ਵਿੱਚ ਮਿਸ ਹੋ ਗਿਆ ਸੀ।
ਹੂੰ
ਇਹ ਅਭੀ ਪੰਜਵਾਂ ਕੈਂਪ ਲੱਗ ਰਿਹਾ ਜੀ ਆਪਣੇ ਪਿੰਡ ਜੀ।
ਤੁਹਾਡੇ ਪਿੰਡ ਵੱਲੋਂ?
ਹਾਂਜੀ, ਸਾਡੇ ਪਿੰਡ ਵੱਲੋਂ ਜੀ।
ਅੱਛਾ, ਜਿਹੜਾ ਇਹ ਖੂਨਦਾਨ ਕੈਂਪ ਲਾਇਆ ਤੁਸੀਂ, ਇਹ ਹਰ ਸਾਲ ਇਸੀ ਪ੍ਰੋਗਰਾਮ ਨੂੰ ਲਾਉਂਦੇ ਆ?
ਹਰ ਸਾਲ ਇਸੀ ਪ੍ਰੋਗਰਾਮ ਨੂੰ ਲਾਉਂਦੇ ਜੀ।
ਅੱਛਾ, ਠੀਕ ਹੈ।
ਹਾਂਜੀ।
ਸੋ ਦੇਖੋ ਤੁਸੀਂ ਅੱਜ ਜਿਹੜਾ ਸੈਣੀ ਮਾਜਰਾ ਪਿੰਡ ਦੇ ਵੱਲੋਂ ਜਿਹੜਾ ਇੱਥੇ ਇੱਕ ਸਥਾਨ ਹੈ ਰਾਧਾ ਵਾਲੇ ਬਾਬੇ ਦਾ, ਜਿੱਥੇ ਅੱਜ ਜਿਹੜਾ ਵੱਡਾ ਪ੍ਰੋਗਰਾਮ ਕੀਤਾ ਜਾ ਰਿਹਾ। ਹਰ ਸਾਲ ਇਹਨਾਂ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ, ਇੱਕ ਇਤਿਹਾਸਕ ਸਥਾਨ। ਸਰਪੰਚ ਸਾਹਿਬ ਵੀ ਕਹਿ ਰਹੇ ਕਿ ਇੱਥੇ ਸ਼੍ਰੀ ਕ੍ਰਿਸ਼ਨ ਭਗਵਾਨ ਇੱਥੇ ਆਏ ਆ, ਇਸ ਤੋਂ ਬਾਅਦ ਰਤਵਾੜਾ ਸਾਹਿਬ ਗਏ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾਉਂਦੇ ਕਿ ਇਹ ਸਥਾਨ ਹੈ ਜਿਹੜਾ ਸੈਣੀ ਮਾਜਰੇ ਦਾ ਸਥਾਨ ਹੈ, ਰਾਧਾ ਵਾਲੇ ਬਾਬਾ ਇਹਨੂੰ ਕਿਹਾ ਜਾਂਦਾ ਹੈ। ਦੇਖੋ ਕਿੱਡੀ ਤਾਦਾਦ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਨੇ, ਲੰਗਰ ਵਗੈਰਾ ਚੱਲ ਰਿਹਾ ਏ। ਤੇ ਨਾਲ ਦੀ ਨਾਲ ਸਰਪੰਚ ਸਾਹਿਬ ਦੇ ਵੱਲੋਂ ਜਿਹੜਾ ਆ ਨਾ ਦਿਖਾ ਉਹ ਕਾ ਹੋ ਜਾਂਦਾ। ਸੋ ਸਰਪੰਚ ਸਾਹਿਬ ਦੇ ਵੱਲੋਂ ਕੈਂਪ ਵੀ ਲਗਾਇਆ, ਖੂਨਦਾਨ ਕੈਂਪ ਵੀ ਲੱਗਿਆ ਹੋਇਆ ਏ। ਸੋ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ। ਸੋ ਪਿੰਡ ਦੇ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਹੈ, ਆਮ ਇਜਲਾਸ ਦੇ ਵਿੱਚ ਸਰਪੰਚ ਦੇ ਵੱਲੋਂ ਜਿਹੜੇ ਫੈਸਲੇ ਲਏ ਗਏ ਪਿੰਡ ਦੇ ਪ੍ਰਤੀ ਤੁਹਾਨੂੰ ਕਿੱਦਾਂ ਲੱਗੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦੱਸਿਓ ਅਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਸਰਪੰਚਾਂ ਪੰਚਾਂ ਪਿੰਡਾਂ ਤੱਕ ਜਾਵੇ, ਜਿਹੜੇ ਸਰਪੰਚ ਪਿੰਡ ਦੇ ਵਿੱਚ ਐਕਟਿਵ ਹੈ ਉਹਨਾਂ ਤੱਕ ਇਹ ਪਹੁੰਚੇ ਤਾਂ ਕਿ ਉਹ ਵੀ ਅੱਗੇ ਤੇ ਜਿਹੜੇ ਕੰਮ ਨਹੀਂ ਹੋਏ ਉਹ ਵੀ ਕਰਵਾਉਣ। ਧੰਨਵਾਦ।
ਰਾਧਾ ਵਾਲੇ ਹੈ ਜੀ ਇਹ। ਹਾਂ, ਇਹ ਸੰਨ ਅੱਸੀ ਤੇ ਚੱਲ ਰਿਹਾ ਜੀ ਉਰੇ ਦਾ ਜੱਗ ਦਾ ਪ੍ਰੋਗਰਾਮ ਸੰਨ ਅੱਸੀ ਦਾ ਰਿਹਾ ਉੱਨੀ ਸੌ ਅੱਸੀ ਤੇ।
ਅੱਛਾ ਅੱਛਾ
ਹਾਂ ਜੀ, ਬਹੁਤ ਮਾਨਤਾ ਇਹਦੀ ਪਿੰਡ 'ਚ ਸਾਰੇ ਚਾਰ ਪਿੰਡ ਸੈਣੀ ਮਾਜਰਾ ਜੀ, ਭਗਤ ਮਾਜਰਾ, ਹਾਂ ਪਿੰਡ ਪੜੌਲੀ, ਰਾਣੀ ਮਾਜਰਾ, ਇਹ ਪੈਂਤ ਪਰ ਇਹ ਆ ਰਹੇ ਜੀ ਉਰਾ।
ਅੱਛਾ, ਕਿਹੜੇ ਪਿੰਡ ਦੇ ਕਿਹੜੇ ਪਿੰਡ ਦੇ ਲੋਕ ਹੋਰ ਵੀ ਆਉਂਦੇ ਇੱਥੇ?
ਇਹ ਤਿੰਨ ਚਾਰ ਪਿੰਡ ਸੰਗਾਲਾ, ਬਾਂਸੇ ਪਰ ਇਹ ਪਿੰਡ ਹੈ ਆਪਣੇ।
ਤੁਸੀਂ ਦੇਖਿਆ ਬਾਬਾ ਜੀ
ਨਹੀਂ ਦੇਖੇ ਦਾ ਨਹੀਂ ਹੈ, ਉਹਨੂੰ ਕਹਦੇ ਵੀ ਚੱਲਦੇ ਪਿੱਛਾ ਦੇ ਪੁਰਾਣੇ ਬਜ਼ੁਰਗ ਚੱਲਦੇ ਆਉਂਦੇ, ਉੱਧਰ ਅਸੀਂ ਚੱਲ ਪਏ ਗਾਂ।
ਇਹ ਇੱਥੇ ਚੱਲਦਾ? ਅੱਛਾ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਇੱਥੇ?
ਮੈਂ ਇੱਥੇ ਜੱਗਾਂ ਹੁੰਦੀਆਂ ਜੀ, ਦੋ ਦੋ ਜੱਗਾਂ, ਇੱਕ ਭਾਦੋ ਚ ਹੁੰਦੀ ਹੈ, ਇੱਕ ਭਾਉ ਚ ਹੁੰਦੀ ਹੈ ਆਪਣਾ।
ਅੱਛਾ ਅੱਛਾ, ਜਿਹੜੇ ਬਾਬਾ ਜੀ ਰਾਧਾ ਜੀ ਇਹ ਇਹਨਾਂ ਦਾ ਪੰਥ ਕਿਆ ਸੀ?
ਹਾਂਜੀ, ਦੋ ਜੱਗਾਂ ਹੁੰਦੀਆਂ। ਇਹ ਆਪਣਾ ਬਾਬਾ ਬਾਲਕ ਨਾਥ ਜੀ, ਬਾਲਕ ਨਾਥ ਜੀ ਦੇ ਚੇਲੇ ਦੇ ਇਹ ਬਾਲਕ ਨਾਥ, ਬਾਬਾ ਬਾਲਕ ਨਾਥ ਜੀ ਦੇ।
ਬਾਬਾ ਦੇ ਚੇਲੇ ਤੇ ਜੀ?
ਹਾਂਜੀ ਹਾਂ, ਚੇਲੇ ਉਹਨਾਂ ਦੇ ਬਾਬਾ ਬਾਲਕ ਨਾਥ ਦੇ।
ਠੀਕ ਹੈ।
ਹਾਂ ਜੀ ਹਾਂ,
ਅੱਛਾ, ਕਿੰਨੇ ਪ੍ਰੋਗਰਾਮ ਹੁੰਦੇ ਇੱਥੇ ਸਾਲ ਮਾ?
ਸਾਲ ਮੇ ਦੋ ਹੁੰਦੇ ਜੀ, ਉਹ ਤਾਂ ਚੱਲਦੇ ਰਹਿੰਦੇ। ਹਾਂ, ਦੋ ਤਿੰਨ ਪ੍ਰੋਗਰਾਮ ਚੱਲਦੇ ਹੀ ਰਹਿੰਦੇ ਤਾਂ। ਹਾਂ,
ਅੱਜ ਕਿਆ ਪ੍ਰੋਗਰਾਮ ਦੇ ਵਿੱਚ ਕਿਆ ਕਿਆ ਕਰਿਆ ਗਿਆ ਜੀ ਅੱਜ?
ਅੱਜ ਆਪਣਾ ਜੱਗ ਹੈ ਜੀ, ਉਹਦਾ ਪ- ਪ੍ਰਸਾਦ ਹੈ, ਸਾਰਾ ਚੱਲ ਰਿਹਾ ਸਵੇਰ ਦਾ ਸਾਰਾ ਹੈ ਜੀ।
ਹਵਨ ਹੁਵਨ ਵੀ ਕਰਿਆ? ਹਵਨ ਵਗੈਰਾ ਵੀ ਕਰਿਆ?
ਹਵਨ ਵੀ ਚੱਲ ਰਿਹਾ ਜੀ, ਹਾਂ ਹਵਨ ਹੋ ਰਹੇ ਤੇ ਹਵਨ ਜੱਗ ਆਪਣਾ ਜੱਗ ਹੋ ਰਹੇ, ਜਿਸ ਤਰ੍ਹਾਂ ਸਾਰਾ ਕੁਝ ਚੱਲ ਰਿਹਾ ਸਵੇਰ ਤੇ ਪ੍ਰੋਗਰਾਮ।
ਅੱਛਾ, ਤੁਸੀਂ ਸੇਵਾਦਾਰ ਹੈ?
ਸੇਵਾ ਤਾਂ ਕਰਦੇ ਜੀ, ਹਾਂ ਉਹ ਰਾਤ ਜੀ।
ਕਿਆ ਨਾਮ ਹੈ ਜੀ?
ਹੈ ਜੀ ਕੁਲਵੰਤ ਸਿੰਘ ਹੈ ਜੀ ਆਪਣਾ, ਕੁਲਵੰਤ ਸਿੰਘ।
ਕਿੰਨੇ ਸਾਲਾਂ ਤੋਂ ਲੱਗੇ ਵੇ ਸੇਵਾ ਕਰਨ?
ਮੈਨੂੰ ਤਾਂ ਜੀ ਹੁਣੇ ਤਾਂ ਤੀਹ ਪੈਂਤੀ ਸਾਲ ਤੋਂ ਹੀ ਦੁਕਾਨ ਹੈ ਜੀ ਆਪਣੀ ਉਰੀ ਹਾਰਡਵੇਅਰ ਦੀ, ਬਾਬੇ ਦੇ ਇੱਥੇ ਇੱਥੇ ਜੱਦੇ ਹੀ ਕਰ ਰਹੇ ਜੀ ਆਪਾਂ ਸੇਵਾ।
ਅੱਛਾ, ਐ ਵੀ ਪਤਾ ਲੱਗਿਆ ਕਹਿੰਦੇ ਕਈਆਂ ਨੂੰ ਬਾਬਾ ਦਿਖਦਾ ਏ।
ਦੇਖਿਆ ਜੀ, ਹਾਂ, ਕਈਆਂ ਨੂੰ ਖੜਾਵਾਂ ਖੜੂਵਾਂ ਖੜਕਦੀਆਂ ਔਰ ਦਿਖਿਆ ਕਈਆਂ ਨੂੰ।
ਅੱਛਾ।
ਹਾਂ ਜੀ ਹਾਂ, ਕਈਆਂ ਨੂੰ ਦਰਸ਼ਨ ਵੀ ਹੋਏ ਪੁਰਾਣੇ ਬੁੜੇ ਨੂੰ ਇੱਕ ਨੂੰ।
ਅੱਜ ਵੀ ਦਿਖਦਾ ਏ? ਅੱਛਾ, ਠੀਕ ਹੈ।
ਹਾਂ ਜੀ ਹਾਂ। ਹੂੰ।
ਉਹ ਜੇ ਜਿਹੜੇ ਬੰਦਿਆਂ ਨੂੰ ਦਰਸ਼ਨ ਹੁੰਦੇ ਆ, ਉਹ ਹੈਗੇ ਇੱਥੇ?
ਨਹੀਂ, ਉਹ ਉਹ ਮਰ ਲਿਆ ਜੀ, ਉਹ ਉਹ ਮਰ ਲਿਆ ਜੀ। ਹਾਂ ਜੀ, ਦਰਸ਼ਨ ਹੋਏ ਜੀ।
ਠੀਕ ਹੈ।
ਹੂੰ।
ਬੰਤ ਵੀ ਆ ਗਿਆ, ਜਾਮਵੰਤ ਵੀ ਆ ਗਿਆ, ਧਰ ਕੇ ਨੀਲ ਦੇ ਹੱਥ, ਧਰ ਕੇ ਨੀਲ ਦੇ ਹੱਥ, ਬਰਛੀ ਬਰਮਾ ਨੇ ਬਖਸ਼ਤੀ, ਬਰਛੀ ਬਰਮਾ ਨੇ ਬਖਸ਼ਤੀ, ਦੇ ਕੇ ਧੂਫਾਂ ਲੈਤੀ ਚੱਕ, ਧੂਫਾਂ ਲੈਤੀ ਚੱਕ, ਉਹ ਬਰਛੀ ਮਾਰੀ ਹਨੂਮਾਨ ਵੀਰ ਦੇ, ਬਰਛੀ ਮਾਰੀ ਹਨੂਮਾਨ ਵੀਰ ਦੇ, ਗਿਆ ਪਛਾੜੀ ਹਟ, ਗਿਆ ਪਛਾੜੀ ਹਟ, ਹਨੂਮਾਨ ਪਛਾੜੀ ਹਟ ਗਿਆ, ਹਨੂਮਾਨ ਪਛਾੜੀ ਹਟ ਗਿਆ, ਕਰਕੇ ਇੱਕੋ ਝੱਟ, ਕਰਕੇ ਇੱਕੋ ਝੱਟ, ਬਰਛੀ ਲੱਗੀ ਉਹ ਲక్ష్ਮਣ ਵੀਰ ਦੇ, ਬਰਛੀ ਲੱਗੀ ਉਹ ਲక్ష్ਮਣ ਵੀਰ ਦੇ, ਪੈ ਗਈ ਮੂਰਛਾ ਗੱਤ, ਪੈ ਗਈ ਮੂਰਛਾ ਗੱਤ, ਡਿੱਗਦੇ ਵੀਰ ਨੂੰ ਦੇਖ ਕੇ, ਡਿੱਗਦੇ ਵੀਰ ਨੂੰ ਦੇਖ ਕੇ ਸਾਰੀ ਸੈਨਾ ਜਾਂਦੀ ਨੱਠ, ਸੈਨਾ ਜਾਂਦੀ ਨੱਠ।